ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ 8ਵਾਂ ਦਿਨ ਤੇ ਅੱਜ ਤਿਆਰੀ ਹੋ ਰਹੀ ਆ ਡੰਡਾਂ ਦੀ। ਪਿੱਛੇ ਦੇਖ ਸਕਦੇ ਆ ਤੁਸੀਂ, ਪੂਰੇ ਪਟਾਕੇ ਪੈਣਗੇ ਅੱਜ ਵੀ। ਕੋਚ ਸਾਹਿਬ ਤਸੱਲੀਆਂ ਕਰਾ ਰਹੇ ਆ ਦਿਨ ਬਦਿਨ ਤੇ ਆਪਾਂ ਮੁੰਡੇ ਤਕੜੇ ਕਰ ਦਿੰਦੇ ਆ ਬਾਬੇ ਦੀ ਕਿਰਪਾ ਨਾਲ। ਬਹੁਤ ਹੀ ਸਪੋਰਟ ਮਿਲਦੀ ਆ ਜਿੰਨੇ ਆਪਣੇ ਬਾਹਰਲੇ ਵੀਰ ਆ ਭਰਾ, ਸਹੀ ਆ। ਕੈਂਪ ਲਵਾਇਆ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਇੱਦਾਂ ਹੀ ਆਪਾਂ ਮੁੰਡਿਆਂ ਲਈ ਕੁਛ ਨਾ ਕੁਛ ਕਰਨਾ ਵਾ ਤਾਂ ਜੋ ਆਉਣ ਵਾਲੇ ਸਮੇਂ 'ਚ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾ ਸਕੀਏ। ਇੰਨਾ ਰਸ਼ ਦੇਖਿਆ ਨਹੀਂ ਹੋਣਾ ਮੈਂ ਹਜੇ ਤਾਈਂ ਕਿਸੇ ਗਰਾਊਂਡ 'ਚ, ਜਿੰਨਾ ਆਪਣੀ ਗਰਾਊਂਡ 'ਚ ਰਸ਼ ਪੈਣ ਡਿਆ ਵਾ। ਸਹੀ ਆ ਜੀ, ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਮਿਹਨਤ ਮੁੰਡਿਆਂ ਦੀ। ਕੀ ਕਹਿੰਦਾ ਸੀ? ਕਹਿੰਦਾ ਅੱਜ ਭਾਜੀ ਅੱਜ ਲੇਟ ਆਇਆ, ਅੱਜ ਸਾਡੀ ਵਾਰੀ ਆ, ਅਸੀਂ ਫੜਨਾ ਭਾਜੀ ਨੂੰ ਅੱਜ।
ਇਦਾਂ ਨਹੀਂ ਮੈਂ ਕਿਹਾ।
ਕਿੱਦਾਂ ਕਿਹਾ?
ਮੈਂ ਤਾਂ ਭਾਈ ਹੁਣੇ ਥੋੜਾ ਚਿਰ ਹੀ ਹੋਇਆ, 5 ਕੁ ਮਿੰਟ ਹੋਏ ਆਏ ਨੂੰ। ਹਾਂ। ਹਾਂਜੀ।
ਕਹਿੰਦਾ ਅੱਜ ਗੱਲ, ਕਹਿੰਦਾ ਦੋ ਹੱਥ ਕਰਨੇ ਆ, ਭਾਜੀ ਲੇਟ ਆਇਆ ਤਾਂ ਆਇਆ ਕਿੱਦਾਂ?
ਦੋ ਹੱਥ ਕਰੀਏ?
ਨਹੀਂ, ਨਹੀਂ ਭਾਈ, ਤੁਹਾਡੇ ਨਾਲ ਨਹੀਂ ਕਰਨਾ।
ਨਹੀਂ ਕਰਨਾ? ਕਿਹਦੇ ਨਾਲ ਕਰਨਾ?
ਇਸ ਨਾਲ ਨਹੀਂ। ਤੁਹਾਡੇ ਨਾਲ ਕਰਨਾ ਭਾਈ।
ਹਾਂ।
ਨਹੀਂ ਕਹਿ ਹੁਣ, ਉਦੋਂ ਤਾਂ ਬੜਾ ਕਹਿੰਦਾ ਸੀ ਭਾਜੀ ਲੇਟ ਆਇਆ।
ਝੂਠੀਆਂ ਗੱਲਾਂ ਬਣਾਉਂਦੇ ਆ।
ਇਹ ਕੌਣ ਕੌਣ ਬਣਾਉਂਦਾ?
ਇਹ ਭਾਈ, ਇਹ ਉਹ ਕਿੱਧਰ ਗਿਆ? ਸੌਰੀ। ਉਹ ਵਾਲਾ ਭਾਈ, ਉਹ।
ਅੱਛਾ, ਕਰਨ?
ਨਹੀਂ, ਉਹ ਵਾਲਾ, ਉਹ ਜਿਹੜਾ ਡੱਬਾ ਚਿੱਟਾ ਇਹ ਹੱਥ
ਹੱਥ?
ਉਹ ਵਾਲਾ।
ਉਹ ਡੱਬਾ ਜਿਹਾ ਤਾਂ ਆਪ ਆ। ਉਹਨੇ ਗੱਲਾਂ ਕੀ ਕਰਨੀਆਂ? ਹੋਰ ਹਨੇਰਾ ਹੋ ਗਿਆ, ਦਿਖਣਾ ਨਹੀਂ ਉਹਨੇ। ਹੈਨਾ?
ਨਹੀਂ, ਨਹੀਂ ਭਾਈ, ਇਹਨੇ ਕਿਹਾ ਪਹਿਲਾਂ।
ਕੀ?
ਇਹਨੂੰ ਗਰਾਊਂਡ ਦੀ ਸਹੁੰ ਲੱਗੇ, ਇਹਨੇ ਕਿਹਾ ਭਾਈ ਪਹਿਲਾਂ।
ਕੀ?
ਉਹ ਕੀ ਇਹਨੇ ਕਿਹਾ ਵਾ?
ਕੀ ਕਿਹਾ, ਦੱਸ।
ਦੱਸੀ ਮਾੜਾ ਜਿਹਾ।
ਮੈਂ ਕਾਹਤੋਂ ਦੱਸਾਂ?
ਭਾਈ, ਇਹਨੇ ਉਹਨੂੰ ਕਿਹਾ ਵਾ, ਇਹਨੇ।
ਉਹਨੇ ਕਿਹਾ, ਉਹਨੇ ਪਹਿਲਾਂ।
ਨਹੀਂ, ਤੂੰ ਭਾਜੀ ਵਾਲਾ ਮਸਲਾ ਹੱਲ ਕਰ ਜਿਹੜਾ ਭਾਜੀ ਵਾਲਾ ਤੂੰ ਇਹ ਕਹਿੰਦਾ ਨਹੀਂ ਸੀ ਭਾਜੀ ਲੇਟ ਆਇਆ, ਅੱਜ ਮੈਂ ਕਰਨੇ ਦੋ ਹੱਥ।
ਨਹੀਂ, ਮੈਂ ਕੁਛ ਨਹੀਂ ਕਿਹਾ ਵਾ।
ਮੈਨੂੰ ਕਹਿਣਾ ਕਿੰਨੇ?
ਨਹੀਂ, ਨਹੀਂ ਭਾਈ, ਨਹੀਂ ਕਹਿਣਾ।
ਕਹਿਣਾ ਕਿਹਨੇ?
ਨਹੀਂ ਭਾਈ।
ਠੀਕ ਆ, ਦੱਸ ਦੇ ਇਹਨਾਂ ਨੂੰ।
ਨਹੀਂ ਕਹਿਣਾ ਭਾਈ ਨੂੰ ਕੁਛ।
ਇਹ ਤੂੰ ਬੰਦੇ ਲੈ ਕੇ ਆਇਆ, ਭਾਜੀ ਨੂੰ ਕੁਛ ਨਹੀਂ ਕਹਿਣਾ।
ਨਹੀਂ ਭਾਈ, ਭਾਈ ਨਹੀਂ। ਨਹੀਂ ਭਾਈ, ਤੁਹਾਨੂੰ ਨਹੀਂ ਕੁਛ।
ਹਾਂ, ਦੇਖ ਲੈ ਭਰਾਵਾ, ਡਰਦੇ ਆ।
ਲਾਈਏ ਕੱਲ ਇੰਨੇ ਪਾਉਣੀਆਂ।
ਚਲੋ ਵੀ।
ਇੱਕ ਬਾਂਹ ਤੇ ਕਦੋਂ ਭਾਰ ਪਾਉਣਾ? ਦੋਵਾਂ ਬਾਹਾਂ ਤੇ ਭਾਰ ਪਾ, ਚੱਲ ਚੱਲ। ਹੱਥ ਖੋਲ੍ਹ ਲਾ, ਹੱਥ ਖੋਲ੍ਹ ਲਾ ਥੋੜੇ ਜਿਹੇ।
ਓਏ ਮੰਨੂ, ਆਹ ਫੜੀ ਬੂਟਾ ਟਾਉਣਾ।
ਉੱਤੋਂ ਮਾਰੀ ਹੁੰਦੀ ਮਿਹਨਤ ਵੱਡੀ ਮਿੱਤਰੋ, ਖੇਡਦੇ ਹੋ ਗੱਭਰੂ, ਖੇਡਦੇ ਹੋ ਗੱਭਰੂ ਕਬੱਡੀ ਮਿੱਤਰੋ।
ਘਟਾਉਣੇ ਆ ਪੰਜ ਪੰਜ। ਕੀ ਆ ਘੱਟ ਲਾ ਤੇ ਇੱਥੇ ਆ ਜਾ, ਦੂਜੇ ਚ ਪਿੱਛੇ ਹੋ ਜਾ। ਜਿਹੜਾ ਨਹੀਂ ਲਾ ਸਕਦੇ, ਮੈਂ ਪਹਿਲੇ ਵਾਲੇ ਲੰਬ ਕੱਢਣੀ ਆ। ਆ ਜਾ ਪਿੱਛੇ ਮੰਨੂ, ਚੱਲ ਪਹਿਲੇ ਚ ਚੱਲ।
ਮੰਨੂ ਜਾਏਗਾ ਪਹਿਲੇ ਮੈਂ। ਪਹਿਲਾ ਸੈੱਟ ਹੋ ਗਿਆ ਸਟਾਰਟ ਡੰਡਾਂ ਵਾਲਾ।
ਚਲੋ।
ਸਹੀ ਸਹੀ ਲਾਉਂਦੇ ਬੰਦੇ ਡੰਡ।
ਭਾਜੀ ਵਧੀਆ।
ਕਿਉਂ, ਨੱਚਦੀ ਜਵਾਨੀ ਕਿ ਨਹੀਂ?
ਪੂਰੀ।
ਇੱਧਰ ਆ ਉਹ ਕਰਨ, ਤੈਨੂੰ ਕਹਿੰਦਾ।
ਪਹਿਲਾਂ ਸ਼ਰਨੀ ਨੇ ਪਹਿਲਾਂ ਲਾਤੇ ਸਾਰਿਆਂ ਨੂੰ।
30 ਲਾਇਆ।
ਤੂੰ ਤੂੰ ਕਿੰਨੇ ਕਿੰਨੇ ਲਾਉਂਗਾ?
ਇੱਕ ਲਿਆਉਣਾ ਸੀ।
ਹੈਂ?
25 25।
ਹੈਂ?
25 25।
ਤੇ ਜੇ ਨਾ 25 25 ਲੱਗੇ?
ਨਹੀਂ, ਸੱਚੀ 25 25 ਲਾਉਣੇ।
ਕੋਈ ਗੱਲ ਨਾ, ਕਰਦੇ ਤੇਰੇ ਨਾਲ ਦੋ ਹੱਥ ਅੱਜ।
ਤੇਰੇ 20 ਨੰਬਰ, ਮੇਰੇ 27।
ਹੂੰ ਹੂੰ ਆਪਣੀ ਯਾਰੀ ਪੁਰਾਣੀ ਹੈ ਨਾ ਫੇ। ਨਵੀਂ ਹੈ ਕਿ ਪੁਰਾਣੀ ਹੈ?
ਨਹੀਂ, ਪੁਰਾਣੀ ਆ।
ਤੈਨੂੰ ਦੇ ਦੇਣੀ ਟੀ-ਸ਼ਰਟ ਆਪਾਂ ਇਹ।
ਇਦਾਂ ਦੀ?
ਹਾਂ।
ਚੱਲ ਠੀਕ।
ਸਪਾਂਸਰ ਕਰ ਦੇਣੀ ਹੈ ਤੈਨੂੰ, ਠੀਕ ਆ?
ਠੀਕ ਆ ਭਾਜੀ, ਉਹ ਵੀ।
ਆਹ ਕਿਹੜੇ ਡੰਡ ਵਾ? ਆਹ ਕਿਹੜੇ ਡੰਡ ਵਾ? ਹਾਂ, ਹੁਣ ਬਣੀ ਕਿ ਨਹੀਂ ਗੱਲ? ਹਾਂ, ਹੁਣ ਬਣੀ ਕਿ ਨਹੀਂ ਗੱਲ? ਓ ਵੈਰੀ ਗੁੱਡ, ਸ਼ਾਬਾਸ਼। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਕੋਟੀ ਥੱਲੇ ਜਾ, ਥੱਲੇ ਜਾ, ਪੂਰਾ ਜਾ, ਥੱਲੇ ਜਾ, ਜਾ ਜਾ ਥੱਲੇ, ਚੱਲ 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 ਚੱਲ, ਥੱਲੇ ਜਾ, ਥੱਲੇ ਜਾ। ਕੀ ਹੋਇਆ ਪਾਲੇ, ਥੱਕ ਗਿਆ ਪੁੱਤ?
ਭਾਈ 30 ਕਰ ਲਓ।
30 ਕਰ ਲਏ ਆ? Very good. ਚਲੋ ਚਲੋ ਚਲੋ, ਸ਼ਾਬਾਸ਼।
ਚਲੋ ਪਹਿਲੇ ਵਾਲੇ ਆਓ ਸਾਗਰ, ਚਲੋ ਆ ਗਏ 12 ਕੁ ਵਜੇ ਐ ਕਰਨਾ ਪਿਆ।
ਚੱਲ ਚੱਲ।
ਚੱਲ ਇੱਧਰ ਓਏ, ਕੀ ਹੋਇਆ? ਚੱਲ ਬਾਹਾਂ ਦੀ ਐ, ਕਿਹੜਾ ਲੱਤਾਂ ਦੀ ਆ? ਕਦੀ ਤੇਰਾ ਸਾਲਾ ਮੋਢਾ ਦੁਖਦਾ।
ਚੱਲ ਲਾ ਲਾ ਜਿੰਨੇ ਕ ਲੱਗਦੇ ਆ, ਕੋਈ ਨਾ, ਜਿੰਨੇ ਕ ਲੱਗਦੇ ਉਨੀ ਕ ਲਾ ਲਾ, ਕੋਈ ਨਾ।
ਆ ਨਹੀਂ, ਆਪਾਂ ਕਿਹੜਾ ਇਹਨੂੰ ਕਹਿ
ਹਾਂ, ਜਿੰਨੇ ਕ ਲੱਗਦੇ ਲਾ, ਕੋਈ ਨਾ, ਸ਼ਾਬਾਸ਼।
ਡੰਡ ਤੇ ਇਹਦੇ ਬਾਹਾਂ ਸਹੀ ਆ।
ਨਹੀਂ ਨਹੀਂ, ਲਾ ਦੇਣੇ ਡੰਡ ਭਾਜੀ, ਝੋਟਾ ਵਾ।
ਪਹਿਲੇ ਸੈੱਟ ਵਾਲਾ ਕਿਹੜਾ? ਤੈਨੂੰ ਕਿਹਾ ਮੈਨੂੰ ਭੇਜ, ਚੱਲ ਆਪੇ ਆਪ ਕਰੀ ਚੱਲ।
ਸ਼ਾਬਾਸ਼ ਸਾਗਰ, ਸ਼ਾਬਾਸ਼।
ਇੱਧਰ ਤੁਰੇ ਜਾਂਦੇ, ਨਾਲੇ ਬਾਹਾਂ ਹਿਲਾਈ ਜਾਇਆ ਕਰੋ ਆਪਦੀਆਂ ਆਪਦੀਆਂ।
ਪਹਿਲਾਂ ਪਿੱਛੋਂ ਜਵਾਕ ਆਉਂਦੇ ਕਿ ਨਹੀਂ ਡੱਡੂਆਂ ਵਾਂਗੂ? ਆਹ ਵੇ, ਕਿਉਂ ਉਹ ਬੱਲੇ ਨੂਰ।
ਆ ਗਿਆ ਮੈਂ, ਤੇ ਕਦੋਂ ਜਾਣਾ ਹੁਣ?
ਮੈਂ ਬਸ।
ਚੱਲ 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 ਚੱਲ। ਓ ਬੱਲੇ ਜੋਤਿਆ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਕਰਨ, ਸ਼ਾਬਾਸ਼। ਚੱਲ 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 ਚੱਲ, ਵੈਰੀ ਗੁੱਡ। ਨਿਆਣੇ ਤੇਜ਼ ਆ। ਕੋਟੀ ਤੂੰ ਕਰਦਾ ਡੰਡ ਲਾ ਪੂਰਾ। ਆਹ ਸਹਿਜ ਵੇਖ ਲਾਉਂਦਾ ਡੰਡ, ਵੇਖ ਉਧਰ। ਆਹ ਵੇ, ਆਹ ਵੇ ਸਹਿਜ, ਉਹ ਬੱਲੇ ਸਹਿਜ। ਚੱਲ ਝੋਟਿਆ, ਖਿੱਚਦੇ ਕੰਮ ਨੂੰ। ਚੱਲ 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 ਚੱਲ। ਚਲੋ ਚਲੋ, ਖਾੜਾ ਸੋਟੀ ਆ ਗਈ, ਕੋਚ ਆ ਗਿਆ ਮਗਰ, ਭਾਜੀ ਆ ਗਿਆ ਮਗਰ ਭਾਜੀ। ਉਹ ਸਹਿਜ ਕਿੰਨੇ ਲਾਏ ਆ? 15 ਕਦੋਂ ਹੋਏ ਆ? ਇੱਧਰ ਆ। ਨਹੀਂ ਹੋਏ 15 ਹਜੇ, ਨਹੀਂ ਹੋਏ 15, ਨਹੀਂ ਲਾਏ 15, ਨਹੀਂ ਲੱਗੇ 15।
ਨਹੀਂ 15 ਲਾਏ। ਨਹੀਂ 15।
ਮੈਂ ਗਿਣੇ ਆ ਤੇਰੇ।
ਝੂਠ ਨਹੀਂ, 15 ਲਾਏ। ਸੌ ਸੌ ਹੀ ਨਹੀਂ ਹੋਣਾ ਸੀ ਜੇ 15 ਨਾਲ ਹੁੰਦਾ।
ਹਾਂ, ਚੱਲ ਚੱਲ, ਸ਼ਾਬਾਸ਼। ਬੱਲੇ ਲਾਲੀ, ਸ਼ਾਬਾਸ਼, ਵੈਰੀ ਗੁੱਡ ਲਾਲੀ, ਸ਼ਾਬਾਸ਼। ਕੋਈ ਨਾ, ਕੋਈ ਨਾ, ਐਦਾਂ ਹੀ ਪੱਕਣਾ, ਐਦਾਂ ਹੀ, ਕੋਈ ਨਾ। ਜਿੰਨੇ ਲੱਗਦੇ ਲਾਓ, ਸਾਹ ਲੈ ਲੈ ਲਾ ਲਓ, ਕੋਈ ਨਾ। ਪਹਿਲਾ ਦਿਨ ਹਜੇ ਗੱਭਰੂਆਂ ਦਾ। ਚਲੋ ਚਲੋ, ਸ਼ਾਬਾਸ਼। ਹਾਏ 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 ਹਾਏ, ਕੀ ਹੋਇਆ? ਵੇਖੀ, ਲਾਲ ਹੋਇਆ ਤੇ ਨਹੀਂ ਪਿੱਛੋਂ ਸਮਾਨ?
ਚਲੋ ਤੂੰ ਆ ਸਾਲਿਆ ਬੈਠਾ। ਚੱਲ ਚੱਲ, ਬੈਠ ਬੈਠ ਜਾ, ਬੈਠ ਬੈਠ ਬੈਠ, ਤੁਰਦਾ ਨਹੀਂ ਗਾ।
ਉਹ ਵੇਖ ਲੈ, ਗੱਡੀ 'ਚ ਤੇਲ ਪਾਇਆ, ਉਹ ਤੁਰ ਪਈ ਆ ਤੇਲ। ਵੱਜੀ ਜਾਣੀਆਂ, ਵੱਜੀ ਜਾਣੀਆਂ,
ਨਹੀਂ, ਮੈਨੂੰ ਫੜਾ ਇਹ ਸੇਵਾ।
ਵੱਜੀ ਜਾਣੀਆਂ, ਨਹੀਂ ਤੇ ਉਨੀਆਂ।
ਸੇਵਾ ਮੈਂ ਕਰਾਈ ਇਹ।
ਹਾਂਜੀ ਦੋਸਤੋ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਆ ਲਾਲੀ ਹੁਣਾਂ ਦੀ ਕਿੱਦਾਂ ਲਾਲੀ? ਮੈਂ ਕੁਛ ਨਹੀਂ, ਸੇਵਾ ਇਹ ਮੈਂ ਆਪ ਕਰਨੀ ਚਾਹੁੰਦਾ ਇਹ।
ਕਿਹੜੀ ਸੇਵਾ? ਪਾਣੀ ਦੀ ਤੂੰ ਕਰਿਆ ਵਾ, ਹੁਣ ਕਿਹੜੀ ਸੇਵਾ ਕਰਨੀ?
ਨਹੀਂ, ਆਹ ਕਰਨੀ ਚਾਹੁੰਦਾ ਹਾਂ।
ਸਿਟੀ ਵਾਲੀ ਦਵਾਂਗੇ ਮੌਕਾ ਤੈਨੂੰ।
ਮਸ਼ੀ ਕੀ ਮਿਲ ਜਵੇ ਕਹਿੰਦਾ ਅੱਜ ਡੰਡ ਪੂਰੇ ਲਾ ਦੂੰਗਾ। ਦੱਸ ਦੇ, ਦੱਸ ਦੇ ਭਾਈ ਨੂੰ। ਕਹਿੰਦਾ ਬ੍ਰਹਮੀ ਮਿਲ ਜਵੇ ਅੱਜ ਤਾਂ ਸਹੀ ਨਜ਼ਾਰਾ ਹੈ ਡੰਡ।
ਬ੍ਰਹਮੀ ਵਾਲਾ ਕੰਮ ਕਰ ਦਵੇ। ਮੈਂ ਬ੍ਰਹਮੀ ਇਹਨੂੰ ਬੋਤਲ ਬ੍ਰਹਮੀ ਦੀ ਸਪਾਂਸਰ ਆ ਮੇਰੇ ਵੱਲੋਂ ਇਹਨੂੰ, ਜੇ ਡੰਡ ਲਾ ਦੇਵੇ ਅੱਜ ਸਾਰੇ, ਜੋ ਕਹੂਗਾ ਇਹ ਅੱਜ।
ਚਾਣੀ ਦੀ ਕੱਲੀ ਚਾਣੀ ਦੀ।
ਕੀ ਗੱਲ ਆ ਹੁਣ? ਧਰਤੀ ਘੁੰਮਦੀ ਦਈਦੀ ਆ। ਲੋ ਜੀ, ਛਪਾੜੇ ਹੋ ਗਏ ਸਟਾਰਟ। ਜਾਂਦੇ ਧੂੜਾਂ ਪੱਟਦੇ ਅੱਜ।
ਕੋਚ ਸਾਹਿਬ ਅੱਜ ਹੋਏ ਫੇਰ ਤੱਤੇ। ਅੱਜ ਪਹਿਰਾ ਉੱਤੇ ਹੀ ਆ। ਉਹ ਫੁੱਟਬਾਲ ਵਾਲੇ ਲੱਗੇ ਆ ਪਾਣੀ ਛਿੜਕਣ, ਬਾਅਦ 'ਚ ਇਹਨਾਂ ਦੀ ਵਾਰੀ ਆ। ਲੈ, ਕਹਿੰਦਾ ਬਵਾਹ ਹੋ ਜਾਣੀ ਆ। ਚੱਲ ਪਾਲੀ, ਸ਼ਾਬਾਸ਼। ਸਾਗਰ, ਸਾਗਰ। ਸਾਗਰ, ਤਰਨ ਕਿਹਦਾ ਨਾਮ ਆ? ਹੈਂ? ਤੁਹਾਡਾ ਨਾਮ ਬੜਾ ਸੋਹਣਾ ਵਾ।
ਚੱਲ ਚੱਲ।
ਰੈਸਟ ਟਾਈਮ ਹੋ ਗਿਆ ਮੁੰਡਿਆਂ ਦਾ, ਵਾਟਰ ਟਾਈਮ ਆ ਗਿਆ, ਬ੍ਰੇਕ ਆ ਗਈ ਆ, ਬ੍ਰੇਕ। ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਪਿਆਰਿਓ? ਠੀਕ ਆ ਜੀ। ਮੁੱਕਦੇ ਕਿ ਨਹੀਂ ਝੋਟੇ, ਵੇਖ ਲਓ।
ਆ ਜਾਓ ਪਹਿਲੇ ਵਾਲੇ।
ਆ ਵੇ 911। ਓਏ ਸਹਿਜ। ਚਾਚਾ ਇਹ ਕਹਿੰਦਾ ਮੇਰਾ ਨਹੀਂ ਜ਼ੋਰ ਹੁੰਦਾ। ਇਹ ਡੰਡ ਮੇਰੇ ਹਿਸਾਬ ਨਾਲ ਇਹਨੇ ਪੰਜ ਡੰਡ ਲਾਏ ਅੱਜ।
ਭਾਈ, ਤੁਸੀਂ ਕਿਹਾ ਨਾ 15-20 ਲਾਉਣੇ ਆ। ਇਹ ਭਾਈ, ਪਹਿਲੇ 'ਚ ਵੀ ਮੈਂ 15 ਲਾਏ, ਦੂਜੇ 'ਚ ਵੀ ਮੈਂ 15 ਲਾਏ।
ਅੱਛਾ, ਤੀਜੇ 'ਚ?
ਤੀਜੇ 'ਚ ਭਾਈ, ਹੁਣ ਤੀਜਾ ਲਾਉਣਾ ਵਾ।
ਤੀਜਾ ਤਾਂ ਕਦੋਂ ਦਾ ਲੱਗਿਆ?
ਨਹੀਂ ਭਾਈ।
ਹਾਂ।
ਲਾਉਣਾ ਵਾ।
ਇੱਕ ਸੈੱਟ 'ਚ ਪੰਜ ਪੰਜ ਆ, ਛੇ ਛੇ।
ਹੁਣ ਲਾਉਣਾ ਵਾ।
ਕਿਹੜਾ ਲਾਉਣਾ ਹੋਰ?
ਆਹੀ।
ਕਿਹੜਾ, ਲਾ ਕੇ ਦੱਸ।
ਭਾਜੀ, ਇਹ ਕੱਲ੍ਹ ਕਹਿੰਦਾ ਸੀ ਭਾਜੀ ਐਵੇਂ ਡਰੰਮ ਲੈ ਆਇਆ ਤੇ ਟੂਟੀ ਭਾਂਦੀ ਮੇਰੇ ਢਿੱਡ ਨੂੰ ਲਾ ਲੈਂਦੇ।
ਪਤਾ ਹੀ ਨਹੀਂ ਭਾਈ ਨੇ ਡਰੰਮ ਨਹੀਂ ਭਾਈ, ਮੈਨੂੰ ਪਤਾ ਨਹੀਂ ਸੀ ਭਾਈ ਨੇ ਡਰੰਮ।
ਹੈਂ? ਕਹਿੰਦੇ ਕਹਿੰਦੇ ਮੇਰੇ ਢਿੱਡ ਨੂੰ ਟੂਟੀ ਲਾ ਲੈਂਦੇ।
ਤੇਰੇ ਢਿੱਡ ਨੂੰ?
ਨਹੀਂ ਭਾਈ।
ਹਾਂ। ਤੋਰ ਤੋਰ ਇਹਨੂੰ। ਲੈ ਕੇ ਜਾਣਾ ਡੰਡ ਭਾਵੇਂ ਨਾ ਲੱਗੇ।
ਚੱਲ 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 ਚੱਲ। ਧੱਕੀ ਜਾ ਇਹਨੂੰ, ਕੋਈ ਨਾ, ਕੁਛ ਨਹੀਂ ਹੁੰਦਾ। ਡੰਡ ਲਾ, ਲਾ ਡੰਡ। 2, 3, 4, 5, 7, 8, 9, 10। ਚੱਲ। ਮਿਹਨਤ ਬਹੁਤ ਔਖੀ ਆ, ਸੈੱਟ ਬਾਹਲਾ ਹੀ ਜ਼ਿਆਦਾ ਔਖਾ ਵਾ।
ਉਹ ਨਹੀਂ ਡੰਡ ਲਾ ਦੇ, ਸਿੱਧਾ ਚੱਲ ਜਾ।
ਤੁਰਿਆ ਜਾ, ਤੁਰਿਆ ਜਾ, ਤੁਰਿਆ ਜਾ। ਸ਼ਾਬਾਸ਼ ਲਾਲੀ, ਸ਼ਾਬਾਸ਼। ਕੋਈ ਨਾ, ਸ਼ਾਬਾਸ਼, ਸ਼ਾਬਾਸ਼, ਕੋਈ ਨਾ।
ਚੱਲ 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 ਚੱਲ।
ਤੋਰ ਤੋਰ। ਚੱਲ ਚੱਲ ਓਏ, ਲੱਤਾਂ ਥੱਲੇ।
ਉਹ ਲੁੱਦੜ ਦੀਆਂ ਲੱਤਾਂ ਚੱਕ ਲਈਆਂ ਮੇਰੇ ਵੀਰੋ ਹੁਣ।
ਵੈਰੀ ਗੁੱਡ, ਸ਼ਾਬਾਸ਼।
ਨਹੀਂ ਠੀਕ ਆ।
ਉਹ ਉੱਥੇ ਮਾਰਨੇ ਡੰਡ।
ਉਹ ਤੁਰਿਆ ਹੀ ਜਾਂਦਾ ਜੀ, ਉਹ ਦੇਖੋ ਪਾਲੀ ਵਾਲਾ ਤੁਰਿਆ ਹੀ ਜਾਂਦਾ ਵਾ, ਉਹ ਡਾਂਡੀ ਨਹੀਂ ਲਾਉਣ ਡਿਆ।
ਡੰਡ ਨਹੀਂ ਲੱਗਦੇ। ਤੁਰ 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 ਤੁਰ, ਚੱਲ ਚੱਲ ਚੱਲ। ਮੋਟਿਆ ਮੂਰੇ ਨਗਰ, ਮੂਰੇ ਮੂਰੇ, ਚੱਲ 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 ਚੱਲ।
ਚੱਲ ਚੱਲ।
ਨਿਕਲ ਗਿਆ ਮੂਰੇ।
ਉਹ ਨਿਕਲ ਗਿਆ ਸਪੋਲੀਆ ਅੱਗੇ ਉਹ ਵੇ।
ਮੇਰੇ ਵਾਲਾ ਝੋਟਾ।
ਝੋਟੇ ਦੇ ਟਾਇਰ ਭਾਰੇ ਹੋ ਗਏ ਲੱਗਦਾ ਹੁਣ।
ਹੁਣੇ ਲਾ ਕੇ ਆਇਆ ਭਰਾਵਾ।
ਉਹ ਕੋਚ ਸਾਹਿਬ, ਆਹ ਦੇਖੋ ਪਾਲੀ ਵਾਲੇ।
ਕੀ ਹੋਇਆ?
ਉਹ ਦੇਖੋ।
ਚੱਲ ਤੋਰ ਇਹਨੂੰ। ਚੱਲ ਚੱਲ ਚੱਲ, ਤੋਰ ਨਾਲ। ਉਹ ਡੰਡ ਮਾਰ ਲੈ, ਤੂੰ ਮਗਰ ਤੁਰਿਆ ਫਿਰਦਾ। ਚੱਲ ਚੱਲ ਖਿੱਚ, ਚੱਲ।
ਭਾਜੀ, ਉਹ ਪੂਰੇ ਵੀ ਨਹੀਂ ਲਾਉਂਦੇਗੇ।
ਕਿਉਂ ਨਹੀਂ ਲਾਉਂਦੇ?
ਪੁੱਛ ਲਓ ਕਿਹਨੇ ਪੂਰੇ ਲਾਏ।
ਮੈਂ
ਆ ਸੱਤ ਸੱਤ ਲਾ ਕੇ ਤੁਰੇ ਜਾਂਦੇ।
10 ਲਾਏ ਪਈ। ਤੂੰ ਆਪਦੇ ਡੰਡ ਲਾਉਣਾ ਕਿ ਉਹਨਾਂ ਦੇ ਡੰਡਿਆ ਸਾਲਿਆ?
ਚਲੋ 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 ਚਲੋ, ਚੱਲ ਚੱਲ, ਮਾਰ ਮਾਰ, ਚੱਲ ਚੱਲ ਚੱਲ। ਓਏ ਤੁਸੀਂ ਚੱਲ ਆਓ। ਕਿੱਥੇ ਆ ਜਾ, ਕੀ ਕਰਦੇ ਆ ਤੂੰ? ਪੈ ਜਾ ਪਹਿਲਾਂ ਸੈੱਟ ਨੂੰ ਪਾਣੀ ਬਾਅਦ ਚ ਪੀਣ ਗਿਆ। ਉਹ ਤਾਂ ਸੈੱਟ ਲਾ ਲੈਂਦੇ, ਤੂੰ ਬਾਅਦ ਚ ਤੁਰਿਆ ਉਹਨਾਂ ਨਾਲ।
ਹਾਂ ਭਾਈ, ਦੱਸੀ ਇਹਨੂੰ ਕਿੱਦਾਂ ਵਾ। ਆਵੇ ਆ ਗਿਆ। ਆ ਜਾ ਵਿੱਚ ਲੱਗ ਜਾ ਕੇ ਲੱਗ ਜੂ ਪਤਾ ਕਿੱਦਾਂ ਵਾ।
ਚੱਲ ਹੈਂ, ਦੇਖਣਾ ਸਾਰੀ ਉਮਰ ਦੇਖਣਾ ਅੱਗੇ ਲਾਉਂਦਾ ਈ। ਚੱਲ ਆਹੋ, ਤੂੰ ਵੱਡਿਆ ਜੋ।
ਤੂੰ ਵੱਡਾ ਹੀ ਆ, ਇੱਥੇ ਵਿਚਾਲੇ ਹੋ, ਇੱਥੇ।
ਚੱਲ ਚੱਲ।
ਆਓ ਵਿਚਾਲੇ ਇੱਥੇ।
ਚੱਲ ਲੈ, ਪਹਿਲੇ ਹਟ ਚਲਾ, ਇੱਕ ਗੇੜਾ ਲਾ ਕੇ ਹਟ ਗਏ।
ਸ਼ਾਬਾਸ਼ ਸਾਗਰ, ਸ਼ਾਬਾਸ਼ ਪਾਲੇ, ਸ਼ਾਬਾਸ਼ ਸ਼ਰਨੇ।
ਪੰਜ ਗੇੜੇ ਆ 20 ਮੈਂ ਡੰਡ ਲਾ ਦੇ ਹਾਂ, ਪੰਜ ਗੇੜੇ। ਚੱਲ ਚੱਲ।
ਹਾਂ ਹਾਂ, ਬਗਿਆ ਹੁਣ ਕੀ ਗੱਲ ਆ?
ਤੇਰੇ
ਭਾਜੀ ਆ ਖੜ ਗਿਆ।
ਆਜੋ ਬਾਕੀ ਓਏ। ਚਲੋ ਚਲੋ ਸਾਰੇ।
ਚਲੋ ਸਹੀ ਆ ਹੁਣ।
ਜਿੰਨੇ ਨਹੀਂ ਲਾਉਣਾ ਬਹਿ ਸਕਦੇ ਪਰੇ।
ਗੱਲ ਨਹੀਂ ਬਣੀ।
ਬਣੀ ਗੱਲ।
ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਅੱਜ ਡੰਡੇ ਤੇ ਚੱਲਣ ਦਿਆ ਕੰਮ। ਸਖਤ ਹੋਇਆ ਹੋਇਆ ਕੰਮ ਸਖਤ। ਉਹ ਚੱਕ, ਹੋ ਗਈਆਂ ਤਸੱਲੀਆਂ। ਚੱਲ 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 ਚੱਲ। ਚਲੋ ਚਲੋ, ਖਿੱਚ ਕੇ ਭਾਜੀ, ਖਿੱਚ ਕੇ, ਸ਼ਾਬਾਸ਼।
ਉਹ ਲੱਕ ਥੱਲੇ ਨੂੰ ਕਰ।
ਚੱਲ ਚੱਲ ਚੱਲ, ਲਾ ਲਾ ਲਾ, ਲਾਉਣ ਦੇ, ਲਾਉਣ ਦੇ ਇਹਨੂੰ, ਕੋਈ ਨਾ।
ਨੀਵਾਂ ਨਹੀਂ ਹੁੰਦਾ ਸਿੱਟਣੀ ਤੇ। ਰੁੱਖ ਰੱਖ ਲੈ ਤੂੰ, ਚੱਲ ਲਾ ਲਾ ਲਾ।
ਤੇਰੇ ਕਾਹਤੋਂ ਪ੍ਰੈਣ ਫਿਰਨ ਦਈ ਅੱਜ ਸਾਰਿਆਂ ਨੂੰ ਜਿਆਦੀ ਹੈ? ਪਤਾ ਨਹੀਂ ਕਿਉਂ ਨਹੀਂ ਲੱਗਦੀ ਨੀਗੀ।
ਇਹ ਰੋਜ਼ ਦਾ ਕੰਮ ਇਹਦਾ ਖਾਂਦਾ, ਅੱਜ ਉਹ ਬਚੀ ਜਾਂਦਾ, ਅੱਜ ਇਹਨੇ ਖਾਧੀਆਂ। ਇਹ ਖੁਰਾਕ ਹੀ ਹੈ ਇਹਨਾਂ ਦੀ।
ਭਾਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਚੱਲ ਚੱਲ, ਡੰਡ ਮਾਰ।
ਤੂੰ ਕੀ ਉਹਨੂੰ ਕੱਢਦਾ ਓਏ ਅੱਖਾਂ ਜੀਆਂ ਮਗਰ?
ਨਹੀਂ ਭਾਈ, ਨਹੀਂ ਕੱਢੀਆਂ।
ਡੌਲਾ ਵੇਖ ਲੈ ਕਿੱਡਾ ਹੋਇਆ ਹੋਇਆ ਉਹਦਾ ਅੱਜ।
ਚੱਲ ਚੱਲ, ਘੁੰਮ ਬਾਬਾ, ਚੁੱਪ ਕੇ ਘੁੰਮ।
ਵੇਖ ਲੈ ਡੌਲਾ ਵੇਖਦਾ ਨਾ ਕਿੱਡਾ ਹੋਇਆ ਹੋਇਆ ਅੱਜ।
ਚੱਲ
ਹਾਂਜੀ ਭਾਈ। ਇਹ ਰੋਟੀਆਂ ਖਾ ਖਾ ਕੇ ਹੋਇਆ ਹੋਇਆ।
ਕਿਹਦਾ?
ਇਹਦਾ।
ਇਹਦਾ ਕੀ ਖਾ ਕੇ ਹੋਇਆ?
ਇਹਦਾ ਮਿਹਨਤ ਲਾ ਕੇ।
ਬਸ ਕਰਾਤੀ ਬੇਇੱਜ਼ਤੀ ਨਾ ਅੱਜ।
ਇਹਨੇ ਤਾਂ ਅੱਜ ਇੱਕ ਵੀ ਨਹੀਂ ਲਾਇਆ। ਮੇਰੇ ਤੋਂ ਪਿੱਛੇ ਹੀ ਰਿਹਾ ਜਿੰਨੀ ਵਾਰੀ ਲਿਆ।
ਬਸ।
ਤੂੰ ਤਾਂ ਲਾਉਣਾ ਹੁੰਦਾ ਸੀ ਨਾ ਇਸ ਲਈ। ਤੂੰ ਜਿਹੜਾ ਭਾਈ ਮੇਰੀਆਂ ਲੱਤਾਂ ਚਕਾ ਕੇ ਲਾਇਆ, ਉਹ ਵੀ ਨਹੀਂ ਇਹਨੇ ਲਾਇਆ ਸੀ।
ਹਾਂ,
ਓਏ ਬਾਹਰ।
ਆਹਾਂ ਸਾਰੇ ਲਾਇਆ ਤੇ ਕੋਲ ਤੂੰ ਤਾਂ ਕਿਸੇ ਦੀਆਂ ਲੱਤਾਂ ਹੀ ਨਹੀਂ ਚੱਕਦਾ ਹੁੰਦਾ ਸੀ, ਲੋਕੀ ਤੇਰੀਆਂ ਲੱਤਾਂ ਚੱਕਦੇ ਸੀ। ਕਿਹ ਕੋਲ ਲਵਾਇਆ? ਤੂੰ ਕੋਲ ਲਵਾਇਆ ਵਾ?
ਚੱਲ ਪੈਂਦੇ ਵਾਲੇ ਓਏ।
ਪੁੱਛ ਲੈ ਫਿਰ ਚਲੇ।
ਆ ਸਹਿਜ ਤੋਂ ਬੰਨੇ ਰਹੋ, ਕਿਤੇ ਲੱਤ ਲੁੱਤ ਨਾ ਮਾਰ ਦੇਵੇ ਤੁਹਾਡੇ।
ਓਏ ਬਚ ਕੇ ਰਹਿ, ਸਹਿਜ ਤੋਂ ਥੱਲੇ ਨਾ ਜੀ। ਉਹ ਨੀਵਾਂ ਥਾਂ ਹੀ ਕਰਤਾ ਸਹਿਜ ਨੇ, ਇੱਥੋਂ ਟੋਆ ਪਾਤਾ।
ਭਾਜੀ ਗਲਤ ਲਾਉਂਦਾ, ਛੱਡਿਓ ਮਾੜੀ ਜੀ ਇਹਦੇ।
ਹੈਂ?
ਛੱਡਿਓ ਤੇ ਗਲਤ ਲਾਉਂਦਾ। ਨਹੀਂ ਹੋ ਗਿਆ ਸਹੀ।
ਡੰਡ ਨਹੀਂ ਲਾਇਆ।
ਮੋਟੇ ਲਾ ਛੱਡ।
ਆ ਮਗਰਲਾ ਖੜ ਗਿਆ, ਕੋਟੀ ਖੜ ਗਿਆ।
ਡੰਡ ਨਹੀਂ ਲਾਉਣਾ।
ਲਾਉਣਾ ਭਾਈ।
ਡੰਡ ਨਹੀਂ ਵੱਜਾ, ਲਾ ਹੁਣ। ਇਹ ਡੰਡ ਨਹੀਂ ਵੱਜਾ ਹਜੇ ਵੀ। ਇਹ ਹਾਂ, ਬਾਹਾਂ ਮੋੜਿਆ ਕਰ। ਚੱਲ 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 ਚੱਲ। ਇਹ ਹਾਂ, ਹੁਣ ਸਹੀ ਆ। ਚੱਲ ਚੱਲ।
ਓ ਭਾਈ, ਮੇਰਾ ਚੌਥਾ ਸਟਾਰਟ ਆ।
ਚੱਲ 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 ਚੱਲ
ਆ ਵੀਡੀਓ ਬਣਦੀ ਆ, ਆ ਵੀ ਛਿੱਤਰ ਪੈਂਦੇ ਵੇਖਣ ਦੇ, ਵੇਖ ਲਿਆ ਸਾਰਿਆਂ ਦੇ ਸਾਹਮਣੇ।
ਚੱਲ ਚੱਲ
ਚੱਲ ਚੱਲ।
ਚੱਲ ਚੱਲ, ਮਾਰ ਡੰਡ।
ਚੱਲ ਜੋਤਿਆ।
ਕੀ ਹੋਇਆ ਜੋਤਿਆ?
ਚੱਲ। ਇਹ ਕਹਿੰਦਾ ਮੇਰੇ ਵੱਜੀ ਨਹੀਂ।
ਤਿੰਨ ਲਾ, ਤਿੰਨ ਲਾ, ਮੈਂ ਤਿੰਨ ਲਾਏ। ਚਾਰ ਲਾ ਦੇ, ਪੰਜਵਾਂ ਹੀ। ਤੂੰ ਤਿੰਨ ਲਾਏ ਨਹੀਂ।
ਚੱਲ ਚੱਲ।
ਮੈਂ ਤਿੰਨ ਲਾਏ।
ਚੱਲ ਚੱਲ ਚੱਲ।
ਲਾ।
ਜੋਤਾ ਰੋਕਿਆ ਤਾਂ।
ਦੇ ਲਾ।
ਹਾਂ।
ਮੈਂ ਤਿੰਨ ਲਾਏ। ਤੇਰਾ ਰਿਕਾਰਡ ਤੋੜ ਦੂੰ।
ਚੱਲ ਚੱਲ।
ਤੋੜਿਆ ਨਹੀਂ।
ਤੋੜ ਫਿਰ ਤੂੰ ਕਿ ਤੋੜ ਰਿਕਾਰਡ।
ਤੋੜ।
ਚੱਲ ਚੱਲ, ਲੱਗ ਜੂ ਪਤਾ ਅੱਜ।
ਚੱਲ ਸ਼ਾਬਾਸ਼। ਚੱਲ ਚੱਲ ਮੇਰਾ ਪੁੱਤ, ਬਹੁਤ ਵਧੀਆ।
ਦੋ। ਆ ਕੀ ਦੰਦ ਮਾਰਦਾ ਨਹੀਂ ਕੋਈ, ਦੰਦ ਮਾਰਦਾ ਨਹੀਂ।
ਕਿਹਦੇ ਨਹੀਂ ਦੰਦ ਮਾਰਦਾ?
ਡੰਡ ਮਾਰਦਾ।
ਉੱਪਰ।
ਕਿਉਂ ਚੌਥਾ? ਉਹ ਚੌਥਾ।
ਚੋਪਰ ਨੇ ਕਿੰਨੇ ਡੰਡ ਮਾਰੇ?
ਜੋ ਵੇਖ ਲਓ, ਲਗਾਤਾਰ ਹੀ ਮਾਰੇ ਆ। ਆਹ ਵੇਖ ਲਓ ਲਿੱਦ ਜੀ।
ਦੂਜਾ ਸਟਾਰਟ ਆ।
ਰੋਟੀਆਂ ਖਾ ਖਾ ਕੇ ਮੋਟਾ, ਬਰਗਰ ਖਾ ਖਾ ਕੇ।
ਭਾਈ ਰੋਟੀਆਂ ਜੀ, ਰਿਕਾਰਡ ਤੋੜਤਾ ਮੇਰਾ ਰੋਟੀਆਂ ਜੀ।
ਮਿਹਨਤ ਜੀ ਨਹੀਂ ਟੁੱਟਣਾ ਨਾ।
ਹਾਂ, ਹੁਣ ਮਿਹਨਤ ਵੀ ਸਮਾਪਤ, ਹਜੇ ਮਤਲਬ ਹੋਈ ਨਹੀਂ, ਅਸੀਂ ਚੱਲੇ ਆ। ਤੇ ਹੋਰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਕਿਹੜੇ ਚੈਨਲ ਨੂੰ?
Amanramgarhia.
ਅੱਛਾ, ਤੇਰਾ ਰੱਖ ਦਈਏ ਚੈਨਲ ਦਾ ਨਾਂ ਸਹਿਜ ਵਲੌਗਸ ਰੱਖ ਦਈਏ?
ਰੱਖ ਦੇ।
ਆਉਂਦਾ ਤੇ ਨੀਗਾ।
ਰੋਜ਼ ਆਉਣਾ ਵਾ।
ਅੱਜ ਮਿਹਨਤ ਕਿੰਨੀ ਕੁ ਲਾਈ, ਦੱਸ ਵੀ ਦਰਸ਼ਕਾਂ ਨੂੰ। ਵਲੌਗ 'ਚ ਉਹਨਾਂ ਨੇ ਦੇਖ ਲੈਣਾ ਵਾ ਤੂੰ ਕਿੰਨੀ ਕੁ ਕੰਡ ਕੀਤੀ ਅੱਜ।
ਵੇਖੋ, ਐਨ ਫੁੱਲ ਵੇਖੋ, ਅਮਨ ਭਾਈ ਨੇ ਲਵਾਈ ਅੱਜ ਮਿਹਨਤ।
ਅੱਛਾ, ਹੁਣ ਚੱਲਿਆ ਵਾ?
ਹੋਰ ਭਾਈ।
ਬ੍ਰਹਮੀ ਕਦੋਂ ਤੋਂ ਪਿਆਇਆ ਕਰਨੀ ਆ?
ਬ੍ਰਹਮੀ ਦੇਖ ਲਓ।
ਤੂੰ ਪਿਆਇਆ ਕਰਨੀ, ਅਸੀਂ ਥੋੜੀ ਪਿਆਉਣੀ ਆ।
ਤੁਸੀਂ ਕੱਲ ਤੋਂ ਹੀ ਪਿਲਾ ਦਿਓ।
ਪੱਕਾ? ਤੂੰ ਪਿਆਉਣੀ, ਅਸੀਂ ਨਹੀਂ।
ਚੱਲ ਸਹੀ ਆ।
ਚੱਲ ਸਹੀ ਆ, ਮਿਲਦੇ ਆ ਫੇਰ।
ਚਲ ਠੀਕ ਆ।
ਲਵ you ਜੀ ਆ ਜੀ, ਟੇਕ ਕੇਅਰ।